ਜਿਸ ਕਾ ਤਾਪ ਤਿਨ ਲੀਆ ਮਿਲਾਏ, ਨਾਨਕ ਭਗਤੀ ਨਾਮ ਕਮਾਏ। ਸੋ ਕਿਉ ਵਿਸਰੈ ਜੇ ਘਾਲ ਨ ਭਾਨੈ, ਸੋ ਕਿਉ ਵਿਸਰੈ ਜੇ ਕੀਆ ਜਾਣੈ, ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ। ਰਹਿ ਨਾਮ ਜਪਾਵੋ, ਭਗਤ ਭਾਏ ਤਰੀਐ ਸੰਸਾਰ। ਬਿਨ ਭਗਤੀ ਤਨ ਹੋਸੀ ਛਾਰ। ਸਰਬ ਕਲਿਆਣ ਸੂਖ ਨਿਧ ਨਾਮ, ਮੂਰਤ ਰਾਤ ਪਾਏ ਵਿਸਰਾਮ। ਸਗਲ ਦੂਖ ਕਾ ਹੋਵਤ ਪ੍ਰੇਮ ਰਸ ਚਾਉ, ਮਨ ਤਨ ਅੰਤਰ ਏਹੀ ਸੁਆਉ। ਨੇਤਰ ਪੇਖ ਦਰਸ ਸੁਖ ਹੋਏ, ਮਨ ਵਿਸੈ ਸਾਧ ਚਰਨ ਧੋਏ। ਭਗਤ ਜਨਾ ਕੈ ਮਨ ਤਨ ਰੰਗ, ਬਿਰਲਾ ਕੋ ਪਾਵੈ ਸੰਗ। ਏਕ ਪਦ ਦੀਜੈ ਧਰਮਿਆ, ਗੁਰ ਪ੍ਰਸਾਦ ਨਾਮ ਜਪ ਲਿਆ। ਤਾਕੀ ਤੁਮਾ ਨਹੀਂ ਨਾ ਜਾਏ, ਨਾਨਕ ਰਹਿਆ ਸਰਬ ਸਮਾਏ। ਪ੍ਰਭ ਭਗਤ ਜਨਾ ਕੇ ਪ੍ਰਾਨ ਆਧਾਰ, ਮੋਹ ਸੋਗ ਭੈ ਹੋਏ ਪੁਨੀਤ, ਭਗਤ ਭਾਏ ਲਾਵੈ ਮਨ ਪ੍ਰੀਤ। ਹਮ ਨਿਰਗੁਣਿਆਰ ਨੀਚ ਅਗਾਨ, ਨਾਨਕ ਤੁਮਰੀ ਸ਼ਰਨ।
ਜਿੰਦਗਿਆਲੀ ਪਾਈਆ ਕੁਰਬਾਨ ਕੀਤਾ ਤਿਸੈ ਵਿਟੋ ਜਿਨ ਮੋਹ ਮੀਠਾ ਲਾਇਆ। ਕਹੇ ਨਾਨਕ ਮਨ ਚੰਚਲ ਚਤੁਰਾਈ ਕਿਨਹਿ ਨ ਪਾਇਆ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਬੱਚਿਆਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਔਰ ਐਮਐਲਏ ਸਾਹਿਬ ਦੇ ਸਹਿਯੋਗ ਨਾਲ ਇਹ ਕੰਮ ਸਿਰੇ ਚੜ੍ਹਿਆ। ਜੇ ਅਸੀਂ ਆਖੀਏ ਕਿ ਕੰਮ ਦੇ ਜਿਹੜੇ ਕਰਿੰਦੇ ਕਰਨ ਵਾਲੇ ਆ ਸੈਕਟਰੀ ਸਾਹਿਬ ਜਾਂ ਹੋਰ ਸਰਪੰਚ ਸਾਹਿਬ, ਭਾਵੇਂ ਕਿਸੇ ਨੂੰ ਗੁੱਸਾ ਲੱਗੇ, ਭਾਵੇਂ ਨਾਰਾਜ਼ਗੀ ਬੋਲੇ ਮੇਰੇ ਤੇ, ਠੀਕ ਸਮੇਂ ਅਨੁਸਾਰ ਕੰਮ ਨਹੀਂ ਕੀਤਾ। ਅੱਜ ਤੱਕ ਛੇ ਮਹੀਨੇ ਸਾਨੂੰ ਕਹਿੰਦਿਆਂ ਨੂੰ ਹੋ ਗਏ ਦਰਵਾਜ਼ੇ ਤੇ ਖਿੜਕੀਆਂ ਲੱਗਣੀਆਂ। ਐਮਐਲਏ ਸਾਹਿਬ ਨੇ ਬਹੁਤ ਕਿਹਾ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਜਿਸ ਤਰ੍ਹਾਂ ਅਸੀਂ ਇਹ ਸੱਤ ਅੱਠ ਮਹੀਨੇ 'ਚ ਕੰਮ ਸਿਰੇ ਚਾੜ੍ਹਿਆ ਹੈ, ਉਹ ਸਾਨੂੰ ਪਤਾ ਜਾਂ ਨੌਜਵਾਨ ਬੱਚਿਆਂ ਨੂੰ ਪਤਾ ਹੈ। ਜਿੱਥੇ ਕਿ ਕੰਮ ਸਰਪੰਚ ਸਾਹਿਬ ਦਾ ਆ ਗਿਆ ਜਾਂ ਸੈਕਟਰੀ ਸਾਹਿਬ ਦਾ ਆ ਗਿਆ, ਕਿਸੇ ਨੇ ਆਪਣੀ ਮੌਜੂਦਗੀ ਵਿੱਚ ਕੰਮ ਨਾ ਪੈਸੇ ਦੇਣ ਦੀ ਗੱਲ ਕੀਤੀ ਤੇ ਨਾ ਕੰਮ ਕਰਾਉਣ ਦੀ ਗੱਲ ਕੀਤੀ। ਦੱਸੋ ਐਮਐਲਏ ਸਾਹਿਬ ਉੱਥੇ ਕੀ ਕਰੂਗਾ?
ਅੱਜ ਜਥੇਦਾਰ ਕੁਲਦੀਪ ਸਿੰਘ ਢੋਸ ਦੇ ਨਾਮ ਤੇ ਸਟੇਡੀਅਮ ਬਣਿਆ ਹੈ, ਅਜੇ ਤੱਕ ਡਬਲ ਤਾਰ ਨਹੀਂ ਪਈ। ਐਮ ਐਲ ਏ ਸਾਹਿਬ ਸਰਪੰਚ ਨੂੰ ਕਹਿ ਕੇ ਮਰ ਗਿਆ, ਪਵਾ ਲਓ ਪਵਾ ਲਓ ਤਾਰ। ਐਮ ਐਲ ਏ ਸਾਹਿਬ ਨੇ ਕਈਆਂ ਨੂੰ ਟੈਲੀਫੋਨ ਕੀਤਾ, ਅਜੇ ਤੱਕ ਉਹ ਤਾਰ ਨਹੀਂ ਪਈ। ਅੱਜ ਤੁਸੀਂ ਅਸੀਂ ਇਹ
ਪਹਿਲਾਂ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਬੈਠੇ ਬਹੁਤ ਹੀ ਸਾਡੇ ਪਿੰਡ ਦੇ ਸੂਝਵਾਨ ਜੋ ਬਜ਼ੁਰਗ ਅਵਸਥਾ ਦੇ ਵਿੱਚ ਨੇ, ਸਾਰਿਆਂ ਨੂੰ ਜੀਓ ਆਇਆਂ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ, ਵੱਡੇ ਵੀਰ ਦਵਿੰਦਰਜੀਤ ਸਿੰਘ ਲਾਡੀ ਢੋਸ ਜੀ, ਇਹਨਾਂ ਨੂੰ ਵੀ ਜੀਓ ਆਇਆਂ ਆਖਿਆ ਜਾਂਦਾ ਹੈ। ਸੋ ਸਾਡੇ ਪਿੰਡ ਦੀ ਬੜੀ ਖਾਸੀਅਤ ਵੀ ਹੈ। ਇਸ ਪਾਸੋਂ ਦਾਸ ਨੇ ਕੁਝ ਸਮਾਂ ਪਹਿਲਾਂ ਸੁਣਿਆ ਸੀ ਏਦਾਂ ਹੀ ਸਟੇਜ ਤੋਂ ਕਿ ਇਹਨਾਂ ਦੇ ਵਡੇਰੇ, ਇਹਨਾਂ ਦੇ ਦਾਦਾ ਜੀ ਕਿਰਪਾਲ ਸਿੰਘ ਜੀ ਢੋਸ ਕਿਹਾ ਕਰਦੇ ਸੀ ਕਿ ਮੈਂ ਏਦਾਂ ਕਾਮੇ ਜਾਂ ਸੀਰੀ ਨਹੀਂ ਬਣਾਉਣੇ, ਅਸੀਂ ਨੌਕਰ ਬਣਾਉਣੇ ਆ, ਅਸੀਂ ਸਰਕਾਰ ਬਣਾਉਣੀ ਆ। ਸੋ ਅੱਜ ਉਹਨਾਂ ਦਾ ਸੁਪਨਾ ਪੂਰਾ ਹੋਇਆ ਹੈ। ਸਾਡੇ ਵਾਸਤੇ ਬੜੇ ਮਾਣ ਵਾਲੀ ਗੱਲ ਆ ਕਿ ਸਾਡੇ ਪਿੰਡ ਦੇ ਸਤਿਕਾਰਯੋਗ ਵੀਰ ਜੀ ਦਵਿੰਦਰਜੀਤ ਸਿੰਘ ਲਾਡੀ ਢੋਸ ਨੂੰ ਝੋਲੀਆਂ ਦੇ ਨਾਲ ਸਰਕਾਰ ਅਹੁਦਿਆਂ ਦੇ ਨਾਲ ਹੀ ਨਵਾਜ਼ ਰਹੀ ਆ, ਅਹੁਦੇ ਹੀ ਅਹੁਦੇ ਮਿਲ ਰਹੇ ਆ। ਦੋ ਢਾਈਆਂ ਸਾਲਾਂ ਦੇ ਵਿੱਚ ਇਹਨਾਂ ਦੇ ਕੋਲ ਆਉਣ ਵਾਲੇ ਦਿਨਾਂ ਦੇ ਵਿੱਚ ਮਹੀਨੇ ਬਾਅਦ, ਕੁਝ ਸਮੇਂ ਬਾਅਦ ਹੀ ਕੋਈ ਨਾ ਕੋਈ ਅਹੁਦਾ ਇਹਨਾਂ ਨੂੰ ਮਿਲ ਜਾਂਦਾ ਹੈ। ਸੋ ਬੜੀ ਵੱਡੀ ਸਾਡੇ ਵਾਸਤੇ ਮਾਣ ਵਾਲੀ ਗੱਲ ਆ। ਸਾਡੇ ਪਿੰਡ ਦੇ ਵਿੱਚ ਸੌ ਦੇ ਕਰੀਬ ਮੁਲਾਜ਼ਮ ਹੋਣਗੇ, ਕੁਝ ਰਿਟਾਇਰ ਹੋ ਗਏ ਆ। ਅੱਜ ਵੀ ਵੀਹ ਪੱਚੀ ਦੇ ਕਰੀਬ ਪੁਲਿਸ ਵਾਲੇ ਆ, ਵੀਹ ਪੱਚੀ ਪੁਲਿਸ ਫੌਜੀ ਆ, ਮਾਸਟਰ ਆ, ਡਾਕਟਰ ਸਾਡੇ ਪਿੰਡ ਦੇ ਆ, ਪੱਤਰਕਾਰ ਸਾਡੇ ਪਿੰਡ ਦੇ ਆ, ਕਥਾਵਾਚਕ ਸਾਡੇ ਪਿੰਡ ਦੇ ਆ। ਇੱਥੋਂ ਤੱਕ ਕਿ ਫੋਰਨ ਕੰਟਰੀਆਂ ਦੇ ਵਿੱਚ ਬਹੁਤਾਂਤ ਗਿਣਤੀ ਦੇ ਵਿੱਚ ਆਪਣੇ ਪਿੰਡੋਂ ਅਮਰੀਕਾ, ਕੈਨੇਡਾ, ਨਿਊਜ਼ੀਲੈਂਡ, ਹੋਰ ਚੰਗੇ ਦੇਸ਼ਾਂ ਦੇ ਵਿੱਚ ਨੌਜਵਾਨ ਸੈੱਟ ਵੀ ਹੋਏ ਆ। ਇਹ ਇਹਨਾਂ ਦੀ ਬਦੌਲਤ, ਇਹਨਾਂ ਦੇ ਬਜ਼ੁਰਗਾਂ ਦੀ ਬਦੌਲਤ ਆ। ਸੋ ਸਾਨੂੰ ਹੁਣ ਇਹਨਾਂ ਦੇ ਹੁੰਦਿਆਂ ਬਹੁਤ ਮਾਣ ਆ ਸਾਡੇ ਵਾਸਤੇ ਕਿ ਐਡਾ ਵੱਡਾ ਉਪਰਾਲਾ ਜਿੰਮ ਦਾ, ਇਹ ਇਕੱਲਾ ਨਹੀਂ, ਅੱਗੇ ਵੀ ਅਸੀਂ ਆਸ ਕਰਾਂਗੇ। ਸੋ ਪਾਵਨ ਬਾਣੀ ਦੇ ਬਚਨ ਆ, ਰਾਖ ਲਿਓ ਹਮ ਤੇ ਬਿਗਰੀ, ਸੀਲ ਧਰਮ ਜਾਂ ਭਗਤ ਨਾ ਕੀਨੀ, ਹਉ ਅਭਿਮਾਨ ਟਿੱਡ ਪਗਰੀ। ਜਿਹਦੇ ਅਰਥ ਬਣਦੇ ਆ, ਕਬੀਰ ਸਾਹਿਬ ਜੀ ਕਹਿੰਦੇ ਨੇ, ਹੇ ਵਾਹਿਗੁਰੂ ਜੀ ਮੇਰੀ ਇੱਜ਼ਤ ਰੱਖ ਲਓ, ਮੇਰੀ ਪੱਤ ਰੱਖ ਲਓ। ਕਿਉਂ ਰੱਖ ਲਓ? ਕਿਉਂਕਿ ਰਾਖ ਲਿਓ ਹਮ ਤੇ ਬਿਗੜੀ, ਮੇਰੇ ਤੋਂ ਵਿਗੜੀ ਹੋਈ ਆ। ਵਿਗੜੀ ਕਿਉਂ ਆ? ਕਬੀਰ ਸਾਹਿਬ ਜੀ ਅਗਲੀ ਪੰਕਤੀ 'ਚ ਕਹਿੰਦੇ ਨੇ, ਕਹਿੰਦੇ ਸੀਲ ਧਰਮ ਜਪ ਭਗਤ ਨਾ ਕੀਨੀ। ਕਹਿੰਦੇ ਮੈਨੂੰ ਜਿਹੜੇ ਸਵਾਸ ਮਿਲੇ ਸੀ ਨਾ, ਸਮਾਂ ਮਿਲਿਆ ਜੀ, ਮੱਲ ਅਖਾੜੇ ਉਹਨਾਂ ਨੇ ਸ਼ੁਰੂ ਕਰਾਏ ਆ, ਅਖਾੜੇ ਘੋਲ ਕਬੱਡੀਆਂ ਕਰਵਾਉਣੀਆਂ, ਕੁਸ਼ਤੀਆਂ ਕਰਵਾਉਣੀਆਂ ਗੁਰੂ ਅੰਗਦ ਸਾਹਿਬ ਜੀ ਨੇ ਸ਼ੁਰੂ ਕਰਵਾ ਦਿੱਤੇ ਸੀ। ਉਹਨਾਂ ਦਾ ਮਤਲਬ ਨੌਜਵਾਨ ਨਸ਼ੇ ਨਾ ਕਰਨ, ਨੌਜਵਾਨ ਚੰਗੇ ਮਾੜੇ ਕਰਮ ਨਾ ਕਰਨ, ਇਸ ਕਰਕੇ ਤਗੜੇ ਸਰੀਰ ਸੁਡੌਲ ਰੱਖ ਕੇ ਚੰਗੀਆਂ ਖੁਰਾਕਾਂ ਖਵਾਉਣ, ਉਹ ਇਹੋ ਜਿਹੇ ਕੰਮ ਉਹਨਾਂ ਨੇ ਕੀਤੇ ਸੀ। ਤੇ ਉਦੋਂ ਇੱਕ ਸ਼ੇਰ ਸ਼ਾਹ ਸੂਰੀ ਨੂੰ ਹਰਾ ਕੇ ਹਮਾਯੂ ਉੱਥੇ ਜਦੋਂ ਆਇਆ ਸੀ ਨਾ ਖਡੂਰ ਸਾਹਿਬ ਦੀ ਧਰਤੀ ਤੇ, ਤੇ ਉੱਥੇ ਦੇਖਦਿਆਂ ਸਾਰ ਮੈਂ ਦੁਨੀਆ ਦਾ ਬਾਦਸ਼ਾਹ ਤੇ ਗੁਰੂ ਸਾਹਿਬ ਜੀ ਨੇ ਮੇਰੇ ਹੱਥ ਨਮਸਕਾਰ ਨਹੀਂ ਕੀਤੀ, ਕਿਉਂਕਿ ਗੁਰੂ ਸਾਹਿਬ ਜੀ ਨੇ ਪਹਿਲ ਇਸ ਕੰਮ ਨੂੰ ਦਿੱਤੀ ਸੀ, ਚੰਗੇ ਕੰਮਾਂ ਨੂੰ ਕੀਤੀ ਸੀ। ਤਾਂ ਉਹਨੇ ਤਲਵਾਰ ਕਹਿੰਦੇ ਕੱਢ ਲਈ, ਹਮਾਯੂ ਨੇ ਤਲਵਾਰ ਕੱਢ ਲਈ ਤੇ ਗੁਰੂ ਅੰਗਦ ਸਾਹਿਬ ਨੇ ਕਿਹਾ ਸੀ ਕਿ ਉਸ ਵਕਤ ਤੇਰੀ ਤਲਵਾਰ ਕਿੱਥੇ ਗਈ ਸੀ ਜਦੋਂ ਉਦੋਂ ਤੇਰੇ ਚਪੇੜਾਂ ਪੈਣ ਡੀਆਂ ਸੀ, ਜਦੋਂ ਤੇਰੀ ਹਾਰ ਹੋ ਰਹੀ ਸੀ? ਤਾਂ ਉਹ ਬਹੁਤ ਜ਼ਿਆਦਾ ਇਹਨਾਂ ਲਫ਼ਜ਼ਾਂ ਦੇ ਨਾਲ ਹੀ ਸ਼ਰਮਿੰਦਾ ਹੋਇਆ। ਸੋ ਇਸ ਲੋੜ ਨੂੰ ਪੂਰਾ ਮੁੱਖ ਰੱਖਦਿਆਂ ਹੋਇਆਂ ਸਾਡੇ ਨੌਜਵਾਨ ਵੀਰਾਂ ਨੇ ਸਾਡੇ ਸਾਰੇ ਨਗਰ ਦੇ ਸੰਗਤਾਂ ਦੇ ਨਾਲ ਇੱਕ ਜਿੰਮ ਦੀ ਮੰਗ ਸੀ ਜੋ ਵੀਰ ਜੀ ਨੇ ਪੂਰੀ ਕੀਤੀ ਆ। ਸੋ ਬਹੁਤ ਬਹੁਤ ਵੀਰ ਜੀ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਾਂ ਵੀਰ ਜੀ ਨੂੰ ਕਿ ਉਹ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ। M L A ਦਵਿੰਦਰਜੀਤ ਸਿੰਘ ਲਾਡੀ ਤੋਂ।
ਸਭ ਤੋਂ ਪਹਿਲਾਂ ਵਧਾਈ ਦਿੰਦਾ ਸਮੂਹ ਨਗਰ ਨਿਵਾਸੀਆਂ ਨੂੰ ਕਿ ਜਿਹੜਾ ਨੌਜਵਾਨਾਂ ਨੇ ਇਹਦਾ ਵੱਡਾ ਉਪਰਾਲਾ ਕਰਕੇ ਜਿਹੜਾ ਇੱਥੇ ਜਿੰਮ ਹੈ, ਜਿਹਦੇ ਕਿ ਜਿੰਮ ਦੇ ਉਦਘਾਟਨ ਦੇ ਲਈ ਅੱਜ ਗੁਰੂ ਸਾਹਿਬ ਦੇ ਚਰਨ ਪਵਾਏ ਨੇ, ਸਾਰੇ ਨਗਰ ਨਿਵਾਸੀਆਂ ਨੂੰ ਮੈਂ ਇਸ ਚੀਜ਼ ਦੀ ਵਧਾਈ ਦਿੰਦਾ। ਬੜੀਆਂ ਖੁੱਲ੍ਹ ਕੇ ਵਿਚਾਰਾਂ ਹੋਈਆਂ ਅੱਜ ਪਿੰਡ ਦੇ ਕੰਮਾਂ ਕਾਰਾਂ ਲਈ ਤੇ ਬੜਾ ਵਧੀਆ ਲੱਗਿਆ। ਦੇਖੋ, ਸਰਕਾਰਾਂ ਦਾ ਕੰਮ ਹੁੰਦਾ ਪੈਸਾ ਦੇਣਾ, ਗਾਂਹ ਪੈਸਾ ਵਰਤਣਾ, ਪੈਸਾ ਪਿੰਡ ਦੇ ਵਿੱਚ ਲਾਉਣਾ, ਉਹ ਜਿਹੜੀ ਪਿੰਡ ਦੀ ਟੀਮ ਹੈ, ਜਿਹੜੇ ਪਿੰਡ ਦੇ ਨੌਜਵਾਨ ਨੇ, ਉਹ ਉਹਨਾਂ ਦੇ ਹੱਥ ਹੁੰਦਾ। ਡਿਸਟ੍ਰਿਕਟ ਲੈਵਲ ਦੇ ਮੁਕਾਬਲੇ ਕਰਾਏ ਮੈਂ ਪਿਛਲੀ ਵਾਰੀ, ਪਿਛਲੇ ਸਾਲ ਵਾਲੀਬਾਲ ਦੇ, ਤੇ ਇਸ ਵਾਰ ਨੈਸ਼ਨਲ ਲੈਵਲ ਕਰਾ ਰਹੇ ਹਾਂ ਆਪਣੇ ਪਿੰਡ ਦੇ ਵਿੱਚ, ਕਿ ਫਿਰ ਵੀ ਕੋਈ ਮਾੜੇ ਮੋਟੇ ਨੌਜਵਾਨਾਂ ਦੇ ਵਿੱਚ ਕੋਈ ਨਾ ਕੋਈ ਉਤਸ਼ਾਹ ਪੈਦਾ ਹੋਵੇ ਯਾਰ, ਗਰਾਊਂਡਾਂ 'ਚ ਜਾਣ ਨੌਜਵਾਨ, ਮਾੜਾ ਮੋਟਾ ਕੋਈ ਖੇਡਣ ਯਾਰ। ਤੇ ਆਪਦੇ ਜਵਾਕਾਂ ਨੂੰ ਕਿਹਨੇ ਸਾਂਭਣਾ ਭਾਈ? ਉਹਦਾ ਐਮਐਲਏ ਨੇ ਨਹੀਂ ਸਾਂਭਣਾ, ਉਹਦਾ ਸਰਕਾਰ ਨੇ ਨਹੀਂ ਨਾ ਸਾਂਭਣਾ, ਜਵਾਕਾਂ ਨੂੰ ਤਾਂ ਤੁਸੀਂ ਸਾਂਭਣਾ। ਇਸ ਪਾਸੇ ਲਾਉਣਾ ਕਿਹਨੇ ਆ? ਇੱਥੇ ਭਾਵੇਂ ਸੋਨੇ ਦੀਆਂ ਸੜਕਾਂ ਬਣਾ ਲਓ, ਭਾਵੇਂ ਸੋਨੇ ਦੇ ਸਟੇਡੀਅਮ ਬਣਾ ਲਓ, ਜੇ ਆਪਦੇ ਜਵਾਕਾਂ ਦੇ ਵਿੱਚ ਇਸ ਚੀਜ਼ ਦੀ ਰੁਚੀ ਤੁਸੀਂ ਨਹੀਂ ਨਾ ਪੈਦਾ ਕਰੋਗੇ ਖੇਡਾਂ ਦੀ, ਤਾਂ ਇਹਨਾਂ ਇਹ ਚੀਜ਼ਾਂ ਖੰਡਰ ਨੇ, ਖੰਡਰ। ਇਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ, ਜਿੰਨੇ ਮਰਜ਼ੀ ਪੈਸੇ ਲਾ ਲਓ, ਪਾਰਕ ਬਣਾ ਲਓ। ਆ ਪਾਰਕ ਬਣਾਇਆ, ਅਜੇ ਕੰਪਲੀਟ ਨਹੀਂ ਕੀਤਾ। ਰਾਤ ਨੂੰ ਨੌ ਵਜੇ ਵਿੱਚ ਬੋਤਲਾਂ ਖੋਲ੍ਹ ਕੇ ਬੈਠੇ ਹੁੰਦੇ ਤੁਹਾਡੇ ਪਿੰਡ ਦੇ ਨੌਜਵਾਨ, ਤੇ ਜੇ ਭਜਾਈਦੇ ਆ ਫਿਰ ਸਵੇਰੇ ਲਾਂਭਾ ਲੈ ਕੇ ਆ ਜਾਂਦੇ ਆ, ਅਖੇ ਜੀ ਸਾਡਾ ਪੋਤਾ ਜੀ ਉਹ ਤਾਂ ਪੀਂਦਾ ਹੀ ਨਹੀਂ, ਉਹ ਤਾਂ ਆਹ ਨਹੀਂ ਕਰਦਾ। ਦੱਸੋ ਕਿੱਧਰ ਨੂੰ ਗਈ ਆਪਣੀ ਇਨਸਾਨੀਅਤ? ਕੀ ਕਰੋਗੇ ਤੁਸੀਂ ਪੈਸੇ ਲਾ ਕੇ ਪਿੰਡ ਦੇ ਵਿੱਚ?
ਨਸ਼ੇ ਦੇ ਅੱਡੇ ਬਣ ਜਾਂਦੇ ਆ ਇਹ ਚੀਜ਼ਾਂ ਬਾਅਦ 'ਚ, ਜਿਨ੍ਹਾਂ ਚੀਜ਼ਾਂ ਨੂੰ ਅਸੀਂ ਇਹ ਕਹਿੰਦੇ ਆ ਵੀ ਸਾਡੇ ਪਿੰਡ ਦੇ ਵਿੱਚ ਆਹ ਵੀ ਆ ਜੇ, ਆਹ ਵੀ ਆ ਜੇ। ਸੋ ਇਸ ਚੀਜ਼ ਦੇ ਵਿੱਚ ਜ਼ਿੰਮੇਵਾਰੀ ਹਰੇਕ ਨੂੰ ਸਮਝਣੀ ਪੈਣੀ ਆ, ਇਕੱਲੀ ਮੇਰੀ ਜ਼ਿੰਮੇਵਾਰੀ ਨਹੀਂ। ਦੱਸੋ ਕਿਹੜੇ ਪਿੰਡ ਨੂੰ ਸੋਲਾਂ ਫੁੱਟੀ ਸੜਕ ਜਾਂਦੀ ਆ? ਕਿਹੜੇ ਪਿੰਡ ਦੇ ਵਿੱਚ ਸਕੂਲ ਆਫ ਐਮੀਨੈਂਸ ਬਣਿਆ? ਕਿਹੜੇ ਪਿੰਡ ਦੇ ਵਿੱਚ ਸਟੇਡੀਅਮ ਬਣਿਆ? ਕਿਹੜੇ ਪਿੰਡ ਦੇ ਵਿੱਚ ਸੁਵਿਧਾ ਸੈਂਟਰ ਬਣਿਆ? ਕਿਹੜੇ ਪਿੰਡ ਦੇ ਵਿੱਚ ਪਾਰਕ ਬਣਿਆ? ਆ ਜਿਹੜਾ ਬਣ ਰਿਹਾ ਆਪਣਾ ਮਿੰਨੀ ਪੈਲਸ, ਇਹ ਕੰਮ ਤਾਂ ਰੁਕਿਆ, ਜਿੰਨਾ ਇਹ ਹਾਲ ਬਣਿਆ ਇੰਨਾ ਹਾਲ ਹੀ ਹੋਰ ਵੱਡਾ ਬਣਾਉਣਾ ਤੁਹਾਡੇ ਨਾਲ ਮੈਂ ਵਾਅਦਾ ਕੀਤਾ ਸੀ। ਸਰਕਾਰ ਵੱਲੋਂ ਜਿਹੜੀ ਗ੍ਰਾਂਟ ਆਈ ਆ ਉਹ ਸਿਰਫ ਇੰਨੇ ਹਾਲ ਦੀ ਆਈ ਸੀ, ਨਾਲ ਦੀ ਕੰਧ ਰੋਕਤੀ ਕਿ ਆਪਾਂ ਵੱਡਾ ਕਰਨਾ, ਪੈਸੇ ਦਾ ਪ੍ਰਬੰਧ ਕਰ ਰਹੇ ਆ, ਪੰਦਰਾਂ ਵੀਹ ਲੱਖ ਰੁਪਈਆ ਹੋਰ ਲੱਗਣਾ, ਆਪਣੇ ਦਾ ਪਿੰਡ ਦੀ ਇੰਨੀ ਆਮਦਨ ਵੀ ਨਹੀਂ, ਜੇ ਸਾਰਾ ਠੇਕਾ ਇੱਥੇ ਲਾਤਾ ਤੇ ਗਾਂਹ ਜਿਹੜੇ ਨਿੱਕੇ ਨਿੱਕੇ ਕੰਮ ਨੇ ਉਹ ਕਿਵੇਂ ਚੱਲਣਗੇ? ਸੋ ਉਸ ਪੈਸੇ ਦਾ ਪ੍ਰਬੰਧ ਕਰ ਰਹੇ ਆ, ਜਿੱਦਣ ਉਸ ਪੈਸੇ ਦਾ ਪ੍ਰਬੰਧ ਹੋ ਗਿਆ ਇਹਦੇ ਨਾਲ ਡਬਲ ਹਾਲ ਬਣਾ ਕੇ ਫਿਰ ਕੰਪਲੀਟ ਕਰਾਂਗੇ। ਤੁਸੀਂ ਇਹ ਕਹਿੰਦੇ ਸੀ ਹਾਲ ਕਿਉਂ ਨਹੀਂ ਕੰਪਲੀਟ ਹੋਇਆ? ਫਿਰ ਪਾਰਕ ਦੀ ਗੱਲ ਕਰਾਂ, ਜਿਹੜਾ ਉਹ ਪਾਰਕ ਹੈ, ਪਾਰਕ ਦੋ ਠੇਕੇਦਾਰ ਭੱਜ ਗਏ ਜਿਹੜੇ ਠੇਕੇਦਾਰਾਂ ਨਾਲ ਗੱਲ ਕੀਤੀ ਸੀਗੀ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹ ਐਮ ਐਲ ਏ ਦੇ ਪਿੰਡ ਦਾ ਪਾਰਕ ਹੈ, ਇੱਥੇ ਐਮ ਐਲ ਏ ਨੇ ਸਵੇਰੇ ਵੀ ਗੇੜਾ ਮਾਰਨਾ, ਸ਼ਾਮ ਨੂੰ ਵੀ ਗੇੜਾ ਮਾਰਨਾ, ਇੱਥੇ ਦੇ ਪੈਸੇ ਨਹੀਂ ਖਾ ਸਕਦੇ। ਦੋ ਭੱਜ ਗਏ, ਹੁਣ ਆਪਦੇ ਕੋਲੋਂ ਕੰਮ ਕਰਾਉਣ ਲੱਗੇ ਆ। ਸਟੇਡੀਅਮ ਦੀ ਜਿਵੇਂ ਗੱਲ ਕੀਤੀ ਹੈ, ਸਟੇਡੀਅਮ ਦੇ ਵਿੱਚ ਸਿਰਫ ਤੇ ਸਿਰਫ ਬਿਜਲੀ ਦਾ ਕਨੈਕਸ਼ਨ ਰਹਿ ਗਿਆ। ਮੋਟਰ ਲੱਗੀ ਉੱਥੇ ਸੂਬੇਦਾਰ ਸਾਹਿਬ ਨੂੰ ਲੱਗੀ?
ਹਾਂਜੀ ਹਾਂਜੀ
ਮੋਟਰ ਲੱਗੀ ਹੈ, ਚਲੋ ਮੋਟਰ ਲੱਗ ਗਈ ਆ। ਹੁਣ ਨੈਸ਼ਨਲ ਲੈਵਲ ਦਾ ਜਿਹੜਾ ਹੈਗਾ ਉੱਥੇ ਕੰਪੀਟੀਸ਼ਨ ਵਾਲੀਬਾਲ ਦਾ ਉਹ ਕਰਾਉਣ ਲੱਗਿਆ, ਜਿਹੜਾ ਪੰਜਾਬ ਦਾ, ਪੰਜਾਬ ਵਿੱਚ ਘਸੁੰਨ ਦੇ ਕੇ ਰਹੋਗੇ ਤੁਸੀਂ। ਸੋ ਮੇਰੀ ਬੇਨਤੀ ਹੈ, ਮੈਂ ਤੁਹਾਡੇ ਤੋਂ ਕਿਸੇ ਗੱਲੋਂ ਨਹੀਂ ਭੱਜਿਆ, ਕੱਲੀ ਕੱਲੀ ਚੀਜ਼ ਮੈਨੂੰ ਪਤਾ ਹੈ ਜੋ ਜੋ ਤੁਹਾਡੇ ਨਾਲ ਵਾਅਦਾ ਕੀਤਾ। ਆ ਵੀ ਜਿਹੜਾ ਨੌਜਵਾਨਾਂ ਨਾਲ ਵਾਅਦਾ ਕੀਤਾ, ਇਹਦੇ ਵਿੱਚ ਵੀ ਮੈਨੂੰ ਪਤਾ ਕਈ ਅੜਚਨਾਂ, ਮੈਂ ਕਿਹਾ ਯਾਰ ਜੋ ਤੁਸੀਂ ਕਰਨਾ ਕਰੋ ਯਾਰ, ਜੋ ਲੈਣਾ ਲਵੋ, ਕੋਈ ਗੱਲ ਨਹੀਂ, ਪੈਸੇ ਕਰਨੇ ਆ ਮੈਂ ਕਰਨੇ ਆ, ਜਿੱਥੋਂ ਮਰਜ਼ੀ ਕਰਾਂ, ਤੁਸੀਂ ਆਪਦਾ ਕੰਮ ਕਰੋ। ਅਗਾਂਹ ਵੀ ਜੋ ਜੋ ਤੁਸੀਂ ਚਾਹੁੰਦੇ ਹੋ ਪਿੰਡ ਦੇ ਵਿੱਚ ਉਹੀ ਕੁਛ ਕਰੀ ਜਾਵਾਂਗੇ, ਸਿਰਫ ਪਿੰਡ ਦਾ ਮਾਹੌਲ ਸਹੀ ਕਰ ਦਿਓ ਬਸ। ਤੁਹਾਡੀ ਜ਼ਿੰਮੇਵਾਰੀ ਇੰਨੀ ਹੈ, ਬਾਕੀ ਕੰਮ ਮੇਰਾ, ਪੈਸਾ ਮੈਂ ਲੈ ਕੇ ਆਉਂਗਾ, ਜਿੱਥੋਂ ਮਰਜ਼ੀ ਲਿਆਵਾਂ, ਚਾਹੇ ਮੰਗ ਕੇ ਲਿਆਵਾਂ, ਚਾਹੇ ਮਿਹਨਤ ਕਰਕੇ ਲਿਆਵਾਂ, ਚਾਹੇ ਧੱਕੇ ਨਾਲ ਲਿਆਵਾਂ, ਪਰ ਪਿੰਡ ਦਾ ਮਾਹੌਲ ਕਿਹਨੇ ਸਹੀ ਕਰਨਾ ਇਹ ਤੁਸੀਂ ਕਰਨਾ। ਇੱਕ ਵਾਰੀ ਜਦੋਂ ਕਿਸੇ ਦੇ ਨਾਲ ਕੋਈ ਧੱਕਾ ਹੁੰਦਾ, ਕੋਈ ਚੋਰੀ ਹੁੰਦੀ ਆ, ਹੋ ਜਾਇਆ ਕਰੋ ਇਕੱਠੇ ਯਾਰ। ਵੇਖੋ ਮੈਨੂੰ ਨਹੀਂ ਪਤਾ ਆਪਣੇ ਪਿੰਡ ਦਾ ਕੋਈ ਨੌਜਵਾਨ ਇਹ ਕੰਮ ਕਰਦਾ ਕਿ ਨਹੀਂ ਕਰਦਾ, ਪਰ ਪਿੰਡ ਦੇ ਮੁੰਡਿਆਂ ਦੀ ਸ਼ਹਿ ਜ਼ਰੂਰ ਹੁੰਦੀ ਆ। ਤੁਹਾਡੇ ਪਿੰਡ ਦੇ ਨੌਜਵਾਨਾਂ ਦੀ ਸ਼ਹਿ ਤੋਂ ਬਿਨਾਂ ਕੋਈ ਬਾਹਰਲਾ ਬੰਦਾ ਤੁਹਾਡੇ ਪਿੰਡ ਦੇ ਵਿੱਚ ਵੜ ਨਹੀਂ ਸਕਦਾ।
ਸੋ ਇਸ ਕਰਕੇ ਬੇਨਤੀ ਆ ਕਿ ਜਿਹੜੇ ਜਿਹੜੇ ਕੰਮ ਕਹੋਗੇ ਹੋਈ ਜਾਣਗੇ, ਪਰ ਆਹ ਪਿੰਡ ਦਾ ਮਾਹੌਲ ਸਹੀ ਕਰੀਏ। ਆਪੇ ਦੇਗ ਵਰਤਾ ਦਿਓ।
ਸੋਨਿਹਾ ਉੱਧਰ ਵੀ ਲੈ ਆਉਂਦੇ, ਉੱਧਰ ਵੀ ਲੈ ਆਉਂਦੇ।
ਸਤਿ ਸ੍ਰੀ ਅਕਾਲ।
ਆ ਯਾਰ ਤੂੰ ਤਾਂ ਫਿਰ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਬਾਬਾ ਜੀ ਲਿਆਓ ਦੇਗ।
ਪਾਓ ਪਾਓ, ਬੁਲਾਓ ਯਾਰ ਜਿਹਨੂੰ
ਇਹ ਫੋਟੋ ਲੈਣਾ।
ਐਮਐਲਏ ਸਾਹਿਬ ਨੇ ਪਾਉਣੇ
ਅੱਛਾ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ ਬੈਠੀ ਨੂੰ ਵੀ ਬੁਲਾ ਯਾਰ ਸਰਦਾਰ।
ਬੰਟੀ ਬੰਟੀ ਆ ਕੇ ਬਈ ਬਾਅਦ ਚ ਲਈ ਆ।
ਆਜੋ ਮੁੰਡਿਓ, ਅੱਗੇ ਆਜੋ ਸਾਰੇ,
ਕਲੱਬ ਵਾਲੇ ਵੈਸੇ ਹੀ ਆ ਜਾਓ ਸਾਰੇ।
ਕਲੱਬ ਵਾਲੇ ਸਾਰੇ ਆਜੋ।
ਵਾਹ ਜੀ।
ਆ ਬੈਠੀ ਦੇ ਗੱਲ ਪਾਉਣਾ ਤੂੰ।
ਆ ਪ੍ਰਧਾਨ ਮੁੰਡਾ ਆਪਣਾ ਆ ਗਿਆ ਬੰਟੀ। ਲਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਜੋ ਵੀ ਸਾਰੇ ਮੁੰਡੇ।
ਬਾਹਰ ਹੁੰਦਾ ਪਿੱਛੇ ਕਰੀ ਕਰ ਲਈ ਰਿਕਾਰਡਿੰਗ ਤੇ ਆ ਜਾ, ਚੱਲੀ ਅੱਗੇ। ਕੱਢ ਦੋ, ਲਾ ਦੋ ਤਾੜੀ ਵੀ।
ਯਾਰ ਥੱਲੇ ਵੀ ਸਾਰਾ ਮੈਟ ਪਵਾ ਦਿਓ ਜਾਂ ਚੀਜ਼ਾਂ ਮੈਟ। ਬਿਲਕੁਲ ਜੀ ਬਿਲਕੁਲ। ਕਿੰਨਾ ਖਰਚਾ ਉਹਦਾ?
ਸਸਤਾ ਹੀ ਆ।
ਕੰਮ ਨੂੰ ਪਤਾ ਵੀ ਆ ਸਾਰਾ ਉਹ ਮੈਟ ਪਵਾ ਦਈਏ।
ਸਾਰੇ ਅੱਗੇ ਧਿਆਨ ਦੇ ਪਤਾ ਬੈਠ ਦਾ ਕਹਿੰਦੇ ਮੈਂ ਤੇ ਆਪਾਂ ਰੋਸ਼ਨਦਾਨ ਕਰ ਲਈਏ ਕੋਈ ਹਾਲੇ ਤੇ।
ਐ ਕਰੋ ਨਾ, ਆ ਪਿੱਛੇ ਕੀ ਆ ਟਰਾਲੀਆਂ ਨਾ ਪਾ ਦਿਆਂਗੇ। ਹਾਂ, ਸਾਂਝਾ ਕੰਮ ਨਾਲੇ ਹਾਂ ਉਹਦੇ ਦਾ ਕੰਮ।
ਕੀ ਫੋਨ ਆਇਆ ਸੀ ਜਿਹਦੇ ਵਿੱਚ ਰੇਲਾ ਪੈ ਜਾਂਦਾ।
ਇਹੋ ਜਿਹੀਆਂ ਮਸ਼ੀਨਾਂ ਨਾ ਆਮ ਪਿੰਡਾਂ ਦੇ ਜਿੰਮਾਂ 'ਚ ਹੁੰਦੀਆਂ ਨਹੀਂ।
ਸਾਰੇ ਸੈੱਟ ਕਰ ਲੈਣਾ ਜੀ ਤੁਹਾਨੂੰ।